ਦੋਸਤੋ, ਅਸੀਂ ਪਹੁੰਚ ਚੁੱਕੇ ਆ ਹੁਸ਼ਿਆਰਪੁਰ ਦੇ ਪਿੰਡ ਢੋਲਵਾਹਾ ਵਿਖੇ। ਤਾਂ ਇਹ ਢੋਲਵਾਹਾ ਪਿੰਡ ਦਾ ਡੈਮ ਹੈ। ਤਾਂ ਜਿਹੜਾ ਤੁਸੀਂ ਆ ਸਾਹਮਣੇ ਪਾਣੀ ਦੇਖ ਰਹੇ ਹੋ, ਇੱਥੇ ਕਿਸੇ ਟਾਈਮ ਪਿੰਡ ਵਸਿਆ ਹੁੰਦਾ ਸੀ ਤੇ ਇੱਥੇ ਮੰਦਿਰ ਵੀ ਸੀਗਾ, ਤੇ ਜਦੋਂ ਪਾਣੀ ਘਟ ਜਾਂਦਾ ਸੀ ਮੰਦਿਰ ਬਾਹਰ ਆ ਜਾਂਦਾ ਸੀ। ਤੇ ਇਹ ਇੱਥੇ ਚੋਏ ਦਾ ਪਾਣੀ ਜ਼ਿਆਦਾ ਆਉਂਦਾ ਹੁਸ਼ਿਆਰਪੁਰ ਦੇ ਵਿੱਚ, ਉਹਦੇ ਸਟੋਰੇਜ ਵਾਸਤੇ ਜਿਹੜਾ ਇਹ ਡੈਮ ਬਣਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜਾ ਇਹ ਪਿੰਡ ਇੱਥੋਂ ਸ਼ਿਫਟ ਹੋ ਕੇ ਅੱਗੇ ਚਲਾ ਗਿਆ ਤੇ ਮੰਦਿਰ ਬਾਹਰ ਦਿਖਦਾ। ਹੁਣ ਪਾਣੀ ਹੈ, ਗਰਮੀਆਂ ਦੇ ਵਿੱਚ ਥੋੜਾ ਜਿਹਾ ਪਾਣੀ ਸੁੱਕ ਜਾਂਦਾ, ਉਦੋਂ ਮੰਦਿਰ ਬਾਹਰ ਦਿਖਾਈ ਦੇਣ ਲੱਗ ਜਾਂਦਾ। ਬੜੀ ਸ਼ਾਂਤ ਜਗ੍ਹਾ ਹੈ ਤੇ ਸੋਹਣੀ ਜਗ੍ਹਾ ਹੈ। ਇਹ ਢੋਲਵਾਹਾ ਪਿੰਡ ਦਾ ਜਿਹੜਾ ਡੈਮ ਹੈ, ਬੜੀ ਸ਼ਾਂਤ ਜਗ੍ਹਾ ਹੈ। ਕੱਚੇ ਪਹਾੜ ਹੈ ਜਿਹੜੇ ਇੱਥੇ। ਇੱਕ ਇਸ ਪਿੰਡ ਵਿਖੇ ਜਿਹੜੀ ਹੜੱਪਾ ਸੱਭਿਅਤਾ ਦੇ ਅਵਸ਼ੇਸ਼ ਮਿਲੇ ਆ, ਉਹਦਾ ਮਿਊਜ਼ੀਅਮ ਵੀ ਹੈ। ਬਹੁਤ ਸੋਹਣੀ ਜਗ੍ਹਾ, ਬੜੀ ਸ਼ਾਂਤ ਜਗ੍ਹਾ।
ਬੱਚੇ ਦੇ ਬਣਾਏ ਹੋਣ ਮੇਰੇ ਵਾਲੇ ਉਹ ਫਲੋਟਿੰਗ ਜੇ।